ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਹਾਂ ਆਪਾ ਓਏ।
ਹੋ।
ਯਾਰ ਮਈਆਂ ਯਾਰ ਕੱਲੀਆਂ ਬਾਗੀਆਂ ਭੈਣ ਯਾਰ, ਕੱਟਾ ਇੱਥੇ ਹੀ ਰਹਿ ਗਿਆ ਯਾਰ।
ਕੱਟਾ ਯਾਰ ਤੂੰ ਗੌਰ ਨਹੀਂ ਕਰੀ, ਮੈਂ ਰਿੰਗੀ ਗਈ ਹੈ, ਚੋਣੀ ਸੀ ਮਾਰੀ ਜਾਣਾ ਟੋਬੇ ਤੇ ਵੀਹ ਵਾਰੀ।
ਉਹ ਮੈਨੂੰ ਪਤਾ ਹੀ ਲੱਗਾ, ਮੈਂ ਕਿਤੇ ਨਾਲ ਹੀ ਤੁਰਿਆ ਜਾਂਦਾ ਯਾਰ।
ਨਾ ਤੇ ਨਸਲ ਦਾ ਕੱਟਾ ਯਾਰ, ਉਹੀ ਗੱਲ ਕਰਤੀ ਤੂੰ।
ਉਹ ਨਸਲ ਦਾ ਤਾਂ ਹੈਗਾ ਯਾਰ ਉਹੀ।
ਟੀਕਾ ਭਰਾਇਆ ਸੀ ਡਾਕਟਰ ਤੋਂ ਯਾਰ, ਬਿੱਟੂ ਤੋਂ, ਜਗੇ ਵਾਲੇ ਤੋਂ, ਇੱਕ ਨੰਬਰ ਮਾਰੀ ਜਾਣਾ ਤੂੰ।
ਉਹ ਤਾਂ ਹੈ ਪਾਪਾ ਯਾਰ।
ਪਤਾ ਕਿੱਡਾ ਮਹਿੰਗਾ ਟੀਕਾ ਸੀ? ਪੰਜ ਹਜ਼ਾਰ ਦਾ ਟੀਕਾ ਭਰਾਇਆ ਸੀ।
ਉਹ ਪੰਜ ਹਜ਼ਾਰ ਦਾ ਭਰਾਇਆ ਸੀ ਆਪਾਂ।
ਲੈ ਹੋਰ ਕੋਈ ਐਂ ਭਰਦੇ ਫਿਰਦੇ ਆ, ਮਾਰੀ ਜਾਨਾ ਤੂੰ।
ਉਹ ਕਿੱਥੋਂ ਵਾਲੇ ਦਾ ਭਰਾਇਆ ਸੀ ਆਪਾਂ?
ਉਹ ਤਾਂ ਪਤਾ ਨਹੀਂ ਕਿਹੜਾ ਬਾਈ ਦਾ ਭਰਾਵਾ, ਉਹ ਮਹਿੰਗੇ ਹੀ ਬਲਾਂ ਵਿਕਿਆ ਸੀ।
ਕਿ ਉਹ ਸੁਲਤਾਨ ਦਾ ਭਰਾਇਆ ਸੀ?
ਸੁਲਤਾਨ ਖੌਨੀ, ਹਾਂ ਉਹ ਬਹੁ- ਬੜਾ- ਬੜੇ ਮੇਲੇ ਜਿੱਤਿਆ ਉਹ।
ਹਾਂ ਸੁਲਤਾਨ ਦਾ, ਠੀਕ ਆ। ਹੁਣ ਫਿਰ?
ਹੁਣ ਫਿਰ ਕੀ, ਫਿਰ ਮੈਂ ਵੀ ਭੈਣ ਦੇ ਯਾਰ ਦੇ ਐਵੇਂ ਜਾਊ, ਮੈਂ ਹੀ ਖਰਾਬ ਹੋ ਜੂ ਯਾਰ ਕੱਟੇ ਬਿਨਾਂ ਤਾਂ।
ਉਹ ਤਾਂ ਲੱਤ ਹੀ ਚੱਕ ਜੂ, ਉਹਨੇ ਕੀ ਧਾਰ ਵੀ ਨਹੀਂ ਦੇਣੀ।
ਜੇ ਕਿਤੇ ਪੂਛ ਪਾਛ ਵੀ ਤੇ ਆ ਜੇ, ਮੰਨ ਲੈ ਤੇਰੀ ਵੰਡ ਤੇ ਟੰਗ ਜਗੇ ਕਿ ਤੂੰ ਮਿਲ ਪਿਆ ਕਰੇ, ਮੈਂ ਮੜੇ ਦੋ ਢੁੱਡਾਂ ਮਾਰ ਲੂੰ।
ਕਿਉਂ ਆਪਾਂ ਯਾਰ ਝੇਡਾਂ ਕਰਦਾ ਹੁਣਾ ਯਾਰ।
ਫਿਰ ਕੋਈ ਹੱਲ ਤਾਂ ਹੋਊਗਾ ਹੀ ਸ਼ੇਰਾ, ਹੁਣ ਐਂ ਤਾਂ ਫਿਰ ਜਮੇ ਹੀ ਰਹਿ ਜਾਂਗੇ।
ਆਪਾਂ ਭਾਲਦੇ ਆ, ਤੂੰ ਤੁਰ ਤਾਂ ਸਹੀ, ਉੱਥੇ ਹੋਊ, ਉੱਥੇ ਖੜਾ ਖੁੜਾ ਨਾ ਹੋਵੇ।
ਤੂੰ ਐਂ ਕਰ, ਐਂ ਕਰ, ਬਿੜਕ ਲੈਣੀਆਂ ਪਿੰਡ 'ਚ ਨਾ ਜਾਣੀਆਂ ਕੀ ਆ, ਕੋਈ ਮਈਆਂ ਨਾਲ ਵਗ ਜੇ ਆ ਜੇ, ਪਤਾ ਲੱਗ ਨਾ, ਪੁੱਛੇ ਦੱਸੇ ਤੋਂ ਪਤਾ ਲੱਗਦਾ।
ਹਾਂ। ਚੱਲ ਫਿਰ ਪੁੱਛ ਲੈ।
ਨਾ ਤੈਨੂੰ ਹੁਣ ਐਂ ਪਤਾ ਵੀ ਜਦੋਂ ਤੂੰ ਮਈਆਂ ਲਿਆਇਆ ਉਦੋਂ ਕਿਹੜੇ ਘਰਾਂ ਦੀਆਂ ਮਈਆਂ ਸੀ ਨਾਲ।
ਇੱਕ ਤਾਂ ਮੈਂ ਤੈਨੂੰ ਦੱਸ ਦੇਣਾ, ਮੈਨੂੰ ਲੱਗਦਾ ਗੁਰਦਿਆਲ ਕੀਆਂ ਸੀ।
ਹਾਂ। ਗਜਾ, ਅੱਛਾ ਗੜਿਆਲ ਠੂਠੇ ਵਾਲ ਗਿਆ।
ਹਾਂ ਹਾਂ ਓਹੋ।
ਅੱਛਾ।
ਤੇ ਇੱਕ ਮਤਲਬ ਉਹਨਾਂ ਦੀਆਂ ਸੀ ਸੀਤੇ ਕੀਆਂ।
ਸੀਤੇ ਕੀਆਂ?
ਹਾਂ।
ਸੀਤੇ ਕੇ ਤਾਂ ਪੁੱਛਿਆ ਮੈਂ, ਹੈ ਹੀ ਨਹੀਂ।
ਉਹਨਾਂ ਦੇ ਹੈ ਹੀ ਨਹੀਂ।
ਨਾ ਨਾ, ਉਹਨਾਂ ਦੇ ਨਹੀਂ ਗਿਆ।
ਤੇ ਇੱਕ ਸੀਗੀਆਂ ਮੈਨੂੰ ਲੱਗਦਾ ਯਾਰ ਛਿੰਦੇ ਕੀਆਂ।
ਲੌੜਾ ਸੀ, ਤੈਨੂੰ ਨਾਂ ਹੀ ਨਹੀਂ ਪਤਾ ਘੰਟੇ ਦਾ ਨੇ ਮਿਲਿਆ ਭੈਣ ਦੇ ਲੰਨ ਜਾਂ ਮੋਬਾਈਲ ਦੇਖੀ ਕਹਾਂਗਾ ਬੈਠਾ ਹਾਂ।
ਉਹ ਯਾਰ ਮੋਬਾਈਲ ਕਾਹਨੂੰ ਯਾਰ ਦੇਖੀ ਗਿਆ।
ਤੂੰ ਨਿਗਾਹ ਰੱਖ ਕੌਂ, ਤੂੰ ਨਾਗ ਗਿਣ।
ਇੱਕ ਤਾਂ ਘੰਟਾ ਨਿਕਲਦੀਆਂ ਨਹੀਂ ਪ੍ਰਾਹੁਣੀਆਂ, ਗਰਮੀ ਪੈਂਦੀ ਉੱਥੇ ਹੀ ਬੈਠੀਆਂ ਰਹਿੰਦੀਆਂ।
ਤੂੰ ਨਾਗ ਗਿਣ ਵੀ ਇੰਨੇ ਠੀਕ ਆ ਆਪਣੇ ਭਾਈ ਪਸ਼ੂ ਵੱਜ ਗਏ, ਵੀ ਇੰਨੇ ਰਹਿ ਗਏ, ਵੀ ਕਿੱਧਰ ਗਿਆ।
ਉਹ ਇੰਨੀਆਂ ਪਸ਼ੂਆਂ 'ਚ ਪਤਾ ਨਹੀਂ ਲੱਗਦਾ ਪ੍ਰਾਹੁਣਿਆਂ।
ਲੌੜਾ ਨਹੀਂ ਆ ਛੱਡ ਗਏ ਯਾਰ। ਭੈਣ ਦੇ ਲੰਨ ਦੇ ਉਹੀ ਮੈਂ ਗਾਲ ਸੀ ਲੱਖ ਰੁਪਏ ਦੀ ਕੰਜਰ ਦਾ ਬੀਜੂਗਾ ਹੈ।
ਉੱਥੇ ਆਜੂ ਕੋਈ ਨਾ, ਤੂੰ ਕਿਉਂ ਫਿਕਰ ਕਰਦਾ ਯਾਰ।
ਐਦੂ ਬਾਅਦ ਭੋਸੜੀ ਤੇ ਅੱਜ ਵੱਡੀ ਰਾਤ ਹੋ ਗਈ ਯਾਰ।
ਉਹੀ ਕੰਮ ਕਰਾਤਾ ਯਾਰ, ਮੈਂ ਮਈਆਂ ਛਡਾਉਂਦਾ ਨਹੀਂ ਹੁੰਦਾ ਤਾਂ ਹੀ ਮੈਨੂੰ ਪਤਾ ਵੀ ਆਪ ਅੱਜ ਮਰ ਗਿਆ, ਉੱਧਰ ਵਗ ਗਿਆ ਭੈਣ ਭੈਣ ਉਹ ਗੁਰਮੁਖ ਨਾਲ ਵਗ ਗਿਆ ਯਾਰ।
ਫਿਰ ਤੂੰ ਆਪ ਲਿਆਇਆ ਕਰ ਨਾ, ਘਰੇ ਬੈਠਾ ਕੀ ਡੱਟੇ ਫੜਦਾ ਗੁਰਮੁਖ ਨਾਲ ਬਾਗਿਆਂ ਨਾਲੇ ਹੋਰ ਵੀ ਮੈਂ ਘਰੇ ਹੋਰ ਖੇਤ ਉਹ ਬਾਂਹ ਖੇਤ ਦਾ ਦੇਖ ਆਊਂ, ਤੂੰ ਮੈਸਾਂ ਦਾ ਛੱਡ ਸਕਦਾ ਇਕੱਲਾ?
ਭੈਣ ਖੇਤ ਝੋਨਾ ਲਾਉਣ ਨਾਲ ਲਈ ਜਾਂਦਾ ਤੂੰ ਬੁੰਡ।
ਇੱਕ ਗੱਲ ਤੈਨੂੰ ਹੋਰ ਦੱਸਦਾ ਯਾਰ, ਵੀ ਕੋਈ ਜਾਣ ਕੇ ਨਾ ਲੈ ਗਿਆ ਕਿਤੇ, ਆਪਦੀ ਮੈਂ ਮਗਰ ਲਾ ਲਿਆ ਹੋ ਕਿਸੇ ਨੇ ਭੈਣ ਦੇ।
ਹੂੰ ਵੀ ਨਸਲ ਦਾ ਕਰਕੇ ਕੋਈ ਤਵਾਰੀ ਨਹੀਂ ਵੀ ਗੱਲ ਸੱਚੀ ਹੈ ਤੇਰੀ।
ਤੇ ਹੋਰ ਬਥੇਰੇ ਬੰਦੇ ਬੈਠੇ ਆਪਣੇ ਪਿੰਡ ਦੇ ਭੈਣ ਦੇ ਲੰਨ ਲੁੱਚੇ
ਬਹੁਤ ਬਹੁਤ ਵੀਹ ਥਾਈਂ ਹੋਈ ਆ ਯਾਰ, ਅਗਲਾ ਲੈ ਜਾਂਦਾ ਮਗਰ ਲਾ ਕੇ।
ਜਾਣ ਕੇ। ਹਾਂ
ਸਹੀ ਬੰਦਾ ਤਾਂ ਪਸ਼ੂ ਦੱਸ ਦਿੰਦਾ, ਅਗਲਾ ਕਹਿੰਦਾ ਭਾਈ ਸਾਡੇ ਪਸ਼ੂ ਆਇਆ, ਭਾਵੇਂ ਜੀ ਮਤਲਬ ਵੀ ਰੇੜ ਕੇ ਚ ਬੁਲਾ ਦੇ।
ਹਾਂ ਹਾਂ,
ਤੇ ਬਾਹਲੇ ਅਗਲੇ ਕਹਿੰਦੇ ਆਪਾਂ ਕੀ ਲੈਣਾ ਵੀ, ਹੈਂ ਵੀ ਧੱਕ ਦਿਆਂਗੇ ਕਿਤੇ ਵੇਚ ਵੱਟ ਦਿਆਂਗੇ, ਹੋਰ ਇਹਦਾ ਕੀ ਹੁੰਦਾ।
ਉਹੀ ਤਾਂ ਗੱਲ ਹੈ, ਉਹੀ ਤਾਂ ਤੈਨੂੰ ਦੱਸੀ ਜਾਂਦਾ। ਜੇ ਮੈਂ ਮਗਰ ਲੱਗ ਗਿਆ ਤਾਂ ਤਾਂ ਠੀਕ ਹੈ, ਨਹੀਂ ਪੈਸਿਆਂ ਦਾ ਤਾਂ ਹੈਗੀ ਹੈ ਚੰਗਿਆਂ ਦਾ।
ਉਹ ਤਾਂ ਅਗਲਾ ਕਹਿੰਦਾ ਭਾਈ ਹੈਗਾ ਹੀ ਹੈਗਾ, ਹੁਣ ਇਹ 'ਚ ਕਾਹਦਾ ਉਹ। ਹੁਣ ਭੈਣ ਦੇ ਕਿਆ ਬਾਬਾ ਵੀ ਪੈ ਗਿਆ, ਉਹ ਕਿ ਬਾਬੇ ਨੂੰ ਬੁਲਾ ਕੇ ਰੇੜ ਗਏ ਚ।
ਆਹ ਟਾਈਮ ਤੇ ਖੜ ਜਾ,
ਕੀ ਟਾਈਮ ਹੋ ਗਿਆ ਭਲਾ ਮੋਬਾਈਲ ਤੇ ਦੇਖਾਂ।
ਸਾਢੇ ਦਸ ਹੋ ਗਏ।
ਹਾਂ ਸਵੇਰੇ ਤੱਕ ਤੇ ਭੈਣ ਦੀ ਫੁੱਦੀ ਭੂਤ ਵੀ ਸੌਂਗੇ ਬਾਬਾ ਭਾਲਦਾ।
ਬਾਬਾ ਤਾਂ ਐਂ ਤੜਕੇ ਬੁਲਾ ਦਾਂਗੇ ਫਿਰ।
ਤੜਕੇ ਨੂੰ ਅਗਲਾ ਟਪਾ ਦੂ ਭੈਣ ਦਾ ਲੰਨਾ ਜਲਾਲਾਬਾਦ, ਤੜਕੇ ਨੂੰ ਕੱਚਾ ਖੜਾ ਰਹੂ ਇੱਥੇ।
ਚੱਲ ਆ, ਕੀ ਆ, ਕੋਈ ਮੋੜ ਤੇ ਬੈਠਾ ਹੋਊ, ਪੁੱਛ ਹੀ ਲਵਾਂਗੇ।
ਆਹ ਬੈਠਾ ਹੂੰ ਮੋੜ ਤੇ ਭੈਣ ਦੀ ਫੁੱਦੀ ਤੇਰੀ ਖਾਤਰ ਬੈਠਾ ਅਗਲਾ।
ਨਾ ਯਾਰ ਪੁੱਛ ਲਾਂਗੇ, ਐਂ ਕਿਉਂ ਕਰਦਾ ਹੁੰਨਾ ਯਾਰ ਤੂੰ?
ਕਰਦਾ ਹੁਣ ਕਰਤਾ ਜਿਹੜਾ ਕਰਨਾ ਸੀ, ਆਏ ਹੁਣ ਭੈਣ ਦਾ ਫੁੱਦਾ ਕਰੂ ਮੈਂ ਗਾਲ ਸੀ ਲੱਖ ਰੁਪਈਏ ਦੀ ਜੇ ਲੰਨ ਗਿਆ।
ਉਹ ਕਿਧਰੇ ਨਹੀਂ ਗੱਲ ਦੀ।
ਲਾ ਤਾਂ ਬਿੱਟੂ ਸ਼ੇਰਾ ਝੋਨਾ ਫਿਰ ਤੂੰ।
ਹਾਂ ਤਾਂ ਲਾਤਾ ਝੋਨਾ ਆਪਣਾ ਨਿਬੜ ਗਿਆ।
ਅੱਛਾ, ਮੂੰਗੀ ਨਹੀਂ ਸੀ?
ਹੋਰ ਨਾ ਮੂੰਗੀ ਵੀ ਸੀਗੀ, ਦੋ ਢਾਈ ਕਿੱਲੇ ਬੀਜੀ ਸੀ ਮੂੰਗੀ, ਫਿਰ ਬੀਜੀ ਨਹੀਂ ਬਾਹਲੀ ਹੁੰਦੀ ਨਹੀਂ, ਬਾਹਲੀਆਂ ਸਪਰੇਹਾਂ ਭਾਲਦੀ ਹੈ ਤਾਇਆ।
ਅੱਛਾ, ਪੱਕ ਗਈ ਉਹ ਮੂੰਗੀ ਵੀ?
ਹਾਂ ਊਂ ਤਾਂ ਠੀਕ ਆ ਖੈਰ, ਪਰ ਐਡੀ ਚੰਗੀ ਨਹੀਂ ਹੈਗੀ ਤਾਇਆ, ਮੂੰਗੀ 'ਚ ਕੋਈ ਬਾਹਲਾ ਫਾਇਦਾ ਨਹੀਂ।
ਕਿਉਂ? ਕੱਖ ਕੰਡਾ ਕਰ ਲਿਓ, ਸੰਭਾਲੀ ਨਹੀਂ ਹੋਣੀ ਤੂੰ।
ਉਹ ਕੀ ਸੰਭਾਲ, ਰੇਹਾਂ ਸਪਰੇਹਾਂ ਬਾਹਲੀਆਂ ਭਾਲਦੀ ਹੈ ਤਾਇਆ ਉਹ, ਐਵੇਂ ਲੱਗਦਾ ਇੱਕ ਬਾਣ 'ਚੋਂ ਤਿੰਨ ਫਸਲਾਂ ਲੈਣੀਆਂ, ਖੁਰਾਕ ਤਾਂ ਉੱਧਰ ਜਾਂਦੀ ਆ।
ਹਾਂ, ਉਹਨਾਂ ਫਿਰ ਅੱਗ ਸੁਭਾਅ ਵਾਲੀ ਗੱਲ ਨਹੀਂ ਪੈਂਦੀ ਐ ਚਾ।
ਮੰਨਦਾ ਇਹ ਗੱਲ, ਕਿੱਥੇ ਦੋ ਫਸਲਾਂ। ਹਾਂ।
ਮੇਰੇ ਤਾਂ ਸੀਗੀ ਭਰਾਵਾ ਛੇ ਕੁ ਕਿੱਲੇ ਵਾਂਦ ਮੂੰਗੀ ਦੇ, ਤੇ ਮੇਰੇ ਦਾ ਤੇਰੇ ਵਾਲਾ ਹਾਲ ਹੀ ਹੋ ਰਿਹਾ, ਕੋਈ ਨਹੀਂ।
ਅੱਛਾ। ਉਹ ਐਵੇਂ ਪੰਗਾ ਹੀ ਆ ਮੂੰਗੀ ਦਾ ਵੀ, ਕੋਈ ਫਾਇਦਾ ਨਹੀਂ ਤਾਇਆ।
ਆਪਣੇ ਬਾਣਾ ਚ ਹੁੰਦੀ ਨਹੀਂ।
ਹੁੰਦੀ ਨਹੀਂ ਵਾਹਣ ਹੈ ਨਹੀਂ ਏਡੀ ਮੂੰਗੀ ਆ।
ਔਰ ਰੱਖ ਲੈ ਸਗੋਂ ਮੁੱਛਲ ਝੋਨਾ ਲਾਇਆ ਹੁੰਦਾ ਚੰਗਾ ਨਿਕਲਿਆ ਹੁੰਦਾ ਇਹਦੇ ਨਾਲੋਂ।
ਹਾਂ। ਹੋਰ ਵਧੀਆ ਰਹਿੰਦੇ। ਹੁਣ ਕਿਹੜੀ ਵਰਾਇਟੀ ਬੀਜੇਗਾ ਫਿਰ?
ਮੈਂ ਹੁਣ ਮੁੱਛਲ ਤਾਂ ਲਾਤਾ, ਮੈਂ ਪੈਂਤੀ ਕਿੱਲੇ ਤਾਂ ਲਾਤਾ, ਆ ਛੇ ਕਿੱਲੇ ਰਹਿ ਗਏ, ਪੰਦਰਾਂ ਸੌ ਨੌ ਲਾ ਦਿਆਂਗੇ।
ਅੱਛਾ ਤਾਇਆ। ਹਾਂ ਉਹ ਲਾ ਦੀ, ਉਹ ਵੀ ਠੀਕ ਆ।
ਇਹ ਵੀ ਵੈਰਾਈਟੀ ਵਧੀਆ ਹੋ ਜਾਂਦੀ ਆ।
ਹਾਂ ਹਾਂ ਠੀਕ ਆ ਇਹ ਵੀ।
ਪਿਛਲੇ ਮੇਰੇ ਗੇੜੇ ਨਾ ਬਹੱਤਰ ਮਣ ਝੜ ਗਿਆ ਸੀ ਝੋਨਾ ਮੁੱਛਲ, ਬਹੁਤ ਚੰਗਾ ਝੋਨਾ ਹੈ ਭਾਈ।
ਅੱਛਾ ਜੀ। ਐਂ ਤਾਂ ਸਾਡੇ ਨੱਬੇ ਤੇ ਵਗ ਗਿਆ ਸੀ।
ਅੱਛਾ, ਤੁਹਾਡੇ ਨਾਲੀ ਦਾ ਪਾਣੀ ਲਾਉਣੇ ਚੱਕ ਕੇ
ਹਾਂ। ਪਾਣੀ ਤਾਂ ਫਿਰ ਲਾਉਣਾ ਪੈਂਦਾ ਤਾਇਆ, ਕੀ ਕਰੀਏ ਮਜਬੂਰੀ 'ਚ।
ਸਾ
ਉਹ ਊਂ ਵੀ ਗਾਹਾਂ ਵੀ ਜਾਂਦਾ ਹੀ ਆ ਪਾਣੀ, ਫਿਰ ਉਹ ਕਿਹੜਾ ਕੋਈ ਨਹਿਰੀ ਪਾਣੀ ਆ।
ਨਹੀਂ, ਵਧੀਆ ਸਗੋਂ। ਹਾਂ, ਉਹ ਜੀ ਖਾਦ ਘੱਟ ਪਾਉਣੀ ਪੈਂਦੀ ਆ।
ਹਾਂ। ਖਾਦ ਤਾਂ ਆਪਾਂ ਫਿਰ ਪਾਉਣੀ ਤਾਂ ਫਿਰ ਵੀ ਪੈਂਦੀ ਆ ਘਰ ਆ, ਤੂੰ ਸਿਆਣਾ।
ਨਾ ਨਾ, ਫਰਕ ਤਾਂ ਪੈਂਦਾ ਹੀ ਆ ਯਾਰ।
ਹਾਂ, ਇਹ ਤਾਂ ਹੈ ਤਾਂ
ਸਾਡੇ ਤਾਂ ਭਰਾ ਉਹ ਤਾਂ ਨਹਿਰ ਦਾ ਹੀ ਵਧੀਆ ਆ ਜਾਂਦਾ।
ਨਹਿਰ ਤਾਂ ਚੱਲ ਵਧੀਆ, ਮੋਟਰ ਹੈਗੀ ਆ ਬਾਕੀ ਤੁਹਾਡੇ ਮੋਟਰਾਂ ਦਾ ਕਰਕੇ ਉਹ ਆ ਨਾ ਸੌ।
ਹਾਂ, ਨਾ ਮੋਟਰਾਂ ਤਿੰਨ ਨੇ।
ਹੂੰ, ਤਿੰਨ, ਹਾਂ ਤਿੰਨੇ ਮੋਟਰਾਂ ਇਹ ਲਵਾ ਲਈ, ਇਹ ਤੋਂ ਪਹਿਲਾਂ ਦੋ ਸੀ।
ਆਹੋ, ਫਿਰ ਪਿਛਲੇ ਜਿਹੜੇ ਲੱਗ ਗਈ।
ਅੱਛਾ, ਸੋਲਰ ਜੀ ਲਵਾਈ ਹੋਊ ਫਿਰ।
ਨਾ ਨਾ, ਪਹਿਲਾਂ ਦੀ ਭਰੀ ਹੋਈ ਸੀ ਉਹ, ਉਸ ਕੋਲ ਦੀ ਪੁਰਾਣੀ ਸੀ।
ਅੱਛਾ, ਉਹ ਤਾਂ ਤਾਂ ਉਹ ਸੋਲਰ ਜੀ ਵਾਲੇ ਦਾ ਵੀ ਨਜ਼ਾਰਾ ਓਏ ਤੜਕੇ, ਹਾਂ ਆਟੋਮੈਟਿਕ ਆਪੀ ਚੱਲ ਪੈਣੀ, ਆਪੀ ਕੱਟੀ ਜਾਣੀ ਆ, ਸਾਰਾ ਦਿਨ ਭਰੀ ਜਾਂਦੀ ਹੈ, ਨਜ਼ਾਰਾ ਬਹੁਤ।
ਹਾਂ, ਵਧੀਆ ਸੁੱਲਰ ਵਾਲੀ ਵੀ। ਹਾਂ, ਸਾਰਾ ਦਿਨ ਦੈਂ ਦੈਂ ਭਰਦੀ ਆ।
ਹਾਂ, ਹੋਰ ਫਿਰ?
ਠੀਕ ਆ, ਵਧੀਆ। ਮੈਂ ਵੀ ਯਾਰ ਜਾਂਦਾ ਸੀ ਦੁਕਾਨ ਤੇ, ਮੈਂ ਬੀੜੀ ਬੱਤੀ ਲੈ ਕੇ ਕੋਈ।
ਚੱਲ ਲਿਆ ਤਾਂ ਉਹ ਤਾਂ ਜ਼ਰੂਰੀ ਹੈ, ਫਿਰ ਸਰਦਾ ਨਹੀਂ ਹੋਣਾ ਉਹਦੇ ਬਿਨਾਂ ਤਾਂ।
ਤੂੰ ਇਸ ਵੇਲੇ
ਮੈਂ ਤਾਂ ਤੈਨੂੰ ਪਤਾ ਰੋਟੀ ਰੂਟੀ ਖਾ ਕੇ ਸੈਰ ਸੂਰ ਕਰਨ ਆਉਣਾ ਹੀ ਹੁੰਦਾ। ਮੇਰੀ ਤਾਂ ਆਪ ਆ ਢਿੱਡ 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 ਵਧੀ ਜਾਂਦਾ, ਰੌਲਾ ਤਾਂ ਉਹੀ ਹੈ।
ਹਾਂ ਢਿੱਡ ਘਟਾ ਲਾ ਕੰਜਰਾਂ ਦੇ, ਢਿੱਡ ਦੇਖ
ਵਿਹਲੇ ਵਿਹਲੇ ਰਹਿੰਦੇ ਆ, ਰੋਟੀਆਂ ਖਾਈ ਜਾਂਦੇ ਆ।
ਬੀਨ ਵਰਗਾ ਕਰ ਰੱਖਿਆ। ਕਿਤੇ ਊਂ ਤਾਂ ਨਹੀਂ ਦੂਜੂ ਹੋ ਰਿਹਾ ਹੋਈ?
ਦੂਜੂ ਕਿਵੇਂ ਦਾ ਆ? ਇਹ ਕੀ ਗੱਲ ਹੋਈ?
ਉਹ ਕੀ ਜਿਵੇਂ ਹੁਣ ਉਹ ਜਿਵੇਂ ਹੁੰਦੇ ਹੁੰਦੇ ਆ।
ਅੱਛਾ, ਜਿਹਦਾ ਢਿੱਡ ਹੁੰਦਾ ਦੂਜੂ ਹੁੰਦਾ ਉਹ।
ਤੇ ਹੋਰ ਕੰਜਰ ਦਾ ਉਹ ਕੀ ਆ ਜਿਹੜੇ ਸੂਨ ਸਾਨ ਕਰਾ ਲਾ, ਜਿਹੜੀ ਡਾਕਟਰ ਕਰਦੇ ਹੁੰਦੇ ਆ,
ਕਮਾਲ ਹੀ ਕਰੀ ਜਾਂਦੇ ਤਾਇਆ ਯਾਰ, ਕੋਈ ਸ਼ਰਮ ਵੀ ਮੰਨ ਲੈ। ਕੋਈ ਨਹੀਂ, ਰਹਿਣ ਦੇ, ਮੈਂ ਤਾਂ ਰੱਜਿਆ ਤੇ ਆਇਆ। ਇਹਦਾ ਇਹਦਾ ਖੁਰਾਕਾਂ ਖੁਰਾਕਾਂ ਖਾਧੀਆਂ ਕੰਮ ਆਉਂਦੀਆਂ।
ਮੁੜ ਕੇ ਕੁਛ ਨਹੀਂ ਬਣਦਾ। ਛੁਣਛਣਾ ਆਉਂਦੇ ਖਰਾਕਾਂ,
ਹਾਂ, ਤੇਰੀਆਂ ਖਾਧੀਆਂ ਨਹੀਂ ਜਾ ਫਿਰਦਾ ਲੰਗ ਮਾਰਦਾ ਮੋਰੇ ਦੂਰ।
ਉਦੋਂ ਪਤਾ ਲੱਗੂ ਨਾ ਜਦੋਂ ਟਿਆਂ ਟਿਆਂ ਹੋ।
ਆਹ ਵਾਹ,
ਆ ਜਾ ਯਾਰ, ਲੈਨੇ ਪਤਾ।
ਆਪਾਂ ਸਾਰਾ ਪਿੰਡ ਗਾਹਤਾ ਯਾਰ।
ਨਰਾਨ ਕੇ ਨਾ ਪੁੱਛ ਲਗੇ, ਨਰਾਨ ਕੇ ਖਾਸਾ ਮਾਰਿਆ ਯਾਰ।
ਚੱਲ ਚੱਲ ਬਿੱਟੂ,
ਆਹ ਕਿਹੜਾ ਹੋਇਆ ਪਾਓ
ਵੇਲੇ ਸਿਰ।
ਵਧੀਆ ਇੱਥੇ
ਗੁਰਦਿਆਲ ਹੋ ਰਹੀ ਹੈ।
ਕੀ ਹਾਲ ਨੇ?
ਹਾਂ ਹਾਂ, ਉਹੀ ਪੁੱਛ।
ਕਿਵੇਂ ਜਾਂਦੋ ਓਏ?
ਠੀਕ ਆ ਤਾਂ ਵਧੀਆ। ਹੋਰ ਪਾਲੇ?
ਕਿਵੇਂ
ਵਧੀਆ
ਹੋਰ ਬਾਈ
ਪਾਲੇ ਐਸ
ਵਧੀਆ ਵਧੀਆ ਵਧੀਆ।
ਹੋਰ ਕੀ ਬਣਦਾ?
ਵੇਲੇ ਓਏ?
ਓਏ ਯਾਰ ਕੀ ਦੱਸੀਏ ਓਏ,
ਬਸ ਪੁੱਛ ਨਾ ਯਾਰ,
ਖੈਰ ਤਾਂ ਹੈ?
ਕੀ ਹੋ ਗਿਆ?
ਜਦੋਂ ਤੂੰ ਮੈਸਾਂ ਲੈ ਕੇ ਆਏ ਸੀ ਹੱਥ ਨੇ, ਉਹ ਯਾਰ ਸਾਡਾ ਕੱਟਾ ਗਵਾਚ ਗਿਆ।
ਹੂੰ, ਕੱਟਾ ਤੇ
ਹਾਂ
ਤੂੰ ਤਾਂ ਨਹੀਂ ਲੈ ਗਿਆ ਭੁਲੇਖੇ?
ਤੂੰ ਖਿਆਲ ਹੀ ਨਹੀਂ ਕਰਿਆ ਭੰਦੂਗਾ ਯਾ।
ਕਾਨੂੰ ਭੈਣ ਦੀ ਬੁੰਡ ਜਣੇ ਨੇ ਦੇਖਿਆ ਹੀ ਨਹੀਂ ਯਾਰ। ਫੂਲਾ ਜਾਂ ਕੱਚਾ ਸੀ, ਲੱਖ ਰੁਪਏ ਦੀ ਮੈਂ ਆ ਯਾਰ, ਮੈਂ ਰਿੰਗੀ ਕਹਿੰਦੇ ਕੱਚੇ ਬਿਨਾਂ ਚੋਣੀ ਆ।
ਉਹਦੇ ਬਿਨਾਂ ਤਾਂ ਮਿਲਣੀ ਨਹੀਂ ਉਹ।
ਭੈਣ ਦਾ ਲੰਨ ਉੱਥੇ ਮੋਬਾਈਲ ਦੇਖੀ ਗਿਆ ਬੈਠਾ ਯਾਰ।
ਆ ਫੋਨਾਂ ਨੇ ਪੱਟ ਤੇ ਤਾਏ ਜਵਾਕ ਨੇ, ਇਹ ਖਤਮ
ਇਹਨਾਂ ਨੇ ਪੱਟ ਤੇ ਬਾਈ ਫੋਨਾਂ ਨੇ।
ਔਰ ਯਾਰ ਹੁਣ
ਹਾਂ, ਤੁਸੀਂ ਹੋਰ ਉਂਗਲ ਲਾ ਦਿਓ ਭੈਣ ਦੇ
ਕਰਤੇ ਕਹਾਣੀ।
ਯਾਰ
ਲੰਨੋ।
ਓਏ
ਤੂੰ ਫਿਰ ਨਾ
ਹਾਂ
ਉਂਗਲ ਨਹੀਂ ਆਦੇ ਸੀ
ਦੇਖਦਾ ਫੋਨ ਬਈ।
ਹਾਂ
ਫੂਲਾ ਜਾਂ ਸੀ ਗਲਿਆਲ ਯਾਰ, ਤੂੰ ਦੇਖਾ ਵੀ ਜਿਹੜੀ ਮੈਂ ਉੱਥੋਂ ਲਿਆਈ ਸੀ ਆਪਾਂ, ਤੇਰਾ ਕੀ ਨਾਂ ਲੈਂਦੇ, ਫੱਗੂ ਤੋਂ।
ਫੱਗੂ ਤੋਂ।
ਫੂਲਾ ਜਾਂ ਕੱਟੂ ਨਹੀਂ ਸੀ ਮਗਰ ਉਹ ਪਹਿਲੇ ਸੂਏ ਸੀ ਖਾਣੀ, ਹੁਣ ਦੂਜੇ ਸੂਏ ਮੇਰੇ ਕੋਲ ਸੂਈ ਆ, ਤੂੰ ਨਾਲ ਹੀ ਸੀ ਉਦੋਂ ਯਾਰ।
ਓਹੋ, ਉਹ ਦਵਾ ਕੇ ਤਾਂ ਮੈਂ ਲਿਆਇਆ ਸੀ, ਤੈਨੂੰ ਮੈਨੂੰ ਪਤਾ।
ਹਾਂ
ਉਹ ਲਿਆਈ ਸੀ ਬਹੱਤਰ ਹਜ਼ਾਰ ਦੀ, ਤਿਹੱਤਰ ਦੀ।
ਹਾਂ, ਖਾਸਾ ਵੱਡਾ ਹੋ ਰਿਹਾ ਸੀ ਕਟਰੂ ਦਾ, ਮਤਲਬ ਸੀਗਾ ਅੱਠ ਨੌ ਮਹੀਨਿਆਂ ਦਾ।
ਉਹ ਯਾਰ ਇਹਨਾਂ ਦਾ ਕਈ ਘਰਾਂ ਦੀਆਂ ਸੀ ਮੈਸਾਂ ਯਾਰ, ਉਹ ਦਿਨ ਚ ਮੈਂ ਵੀ ਛੱਡੀਆਂ ਸੀ।
ਕੀ ਆ, ਮੈਂ ਕਿਹਾ ਨਿਗਾਹ ਤਾਂ ਹੋਵੇ ਯਾਰ, ਪਹਿਲਾਂ ਬਾਬੇ ਨੂੰ ਬੁਲਾਉਣੇ ਮਾਸਿਆਂ ਨੂੰ
ਤੁਸੀਂ ਯਾਰ ਮੈਨੂੰ ਐਂ ਜਿਹਾ ਸ਼ੱਕ ਜਿਹਾ ਲੱਗਦਾ, ਪੱਕਾ ਤਾਂ ਨਹੀਂ ਮੈਂ ਤੁਹਾਨੂੰ ਕਿਤੇ ਗੱਪ ਮਾਰਦਾ। ਤੁਸੀਂ ਕਹਦੇ ਗੁਰਦਿਆਲ ਨੂੰ ਹੀ ਲਾਤਾ। ਇੱਕ ਤਾਂ ਜਿਹੜੀਆਂ ਸੀਤੇ ਕੀਆਂ ਆਈਆਂ ਸੀ ਉੱਥੇ ਤੇ ਇੱਕ ਛਿੰਦੇ ਕੀਆਂ।
ਪੁੱਛਿਆ ਹੀ ਉਹਨਾਂ ਦੇ,
ਹਾਂ, ਉਹ ਕਰ ਲਿਆ ਪਤਾ।
ਉਹਦੇ ਵੀ ਕਰ ਲਿਆ ਯਾਰ ਪਤਾ।
ਫਿਰ ਤੂੰ ਐਂ ਕਰ,
ਹਾਂ,
ਉਹਨਾਂ ਦੇ ਹਾਂ ਬੰਤ ਕੇ ਜਾਂਦਾ।
ਬੰਤ ਕੇ ਜਾ ਫਿਰ, ਮੈਂ ਤੈਨੂੰ ਦੱਸਦਾ ਗੱਲ।
ਉਹ ਬੰਦਾ ਵੀ ਆਹ ਕੰਮ ਵਾਲਾ ਮੰਨ ਗਿਆ, ਬਸ ਬਸ
ਉਹ
ਇਹ ਤਾਂ ਹੈ।
ਆ ਗਿਆ, ਆ ਗਿਆ।
ਕੰਮ ਵਾਲਾ ਨਹੀਂ
ਹਾਂ ਪਾਪਾ, ਉਹ ਗੱਲ ਸਹੀ ਹੈ
ਨਾ
ਉਹ ਨਾ,
ਤੇਰੀ।
ਨਾ ਕਹੀਂ ਤਾਂ ਆ ਐਵੇਂ ਗੋਲੀ ਵੱਜ
ਮੈਂ
ਨਾ ਨਾ, ਆਪਾਂ ਨੀ ਨਾ ਲੈਂਦੇ।
ਜਾਂਦੀ ਆ, ਮੁੜ ਕੇ ਔਖਾ।
ਮੈਸਾਂ ਦਾ ਸੀ ਤਿੰਨ ਉਹਦੇ ਕੋਲੇ ਤੇ ਕਟਰੂ ਬਛਰੂ ਇਹ ਪੰਜ ਹੀ ਜਾਂਦੀ ਸੀ।
ਹਾਂ,
ਮੈਂ ਖਿਆਲ ਨਹੀਂ ਕਰਿਆ ਵੀ
ਬਸ
ਬਸ ਫਿਰ ਉਹ
ਫਿਰ ਉਹ
ਫਿਰ ਥਾਂ
ਉਸੇ ਦੇ ਕਿ ਹੋਰ ਦੇ ਆ।
ਕਰਦਾ ਪਾਪਾ, ਉਹ ਅਗਲਾ
ਨਹੀਂ ਨਹੀਂ ਨਹੀਂ,
ਥਾਂ
ਬਦਲੀ।
ਗਿਆ ਬਈ ਉਧਰ ਹੀ ਗਿਆ ਤਾਇਆ।
ਬਸ ਸਾਮਾ ਬੰਦਾ ਸਾਨੂੰ ਬੰਦਾ ਮਿਲ ਗਿਆ।
ਪਤਾ ਲੈ ਲਓ ਭਾਈ ਐਵੇਂ ਮੈਂ ਤੇ ਕਿਤੇ
ਮੰਨ ਲਓ ਆ ਕੰਮ ਮੈਨੂੰ ਪਤਾ ਬੰਦਾ ਮਿਲ ਗਿਆ ਬਸ,
ਚੱਲ ਤਾਇਆ
ਦੇਖ ਲਓ ਭਾਈ ਐਵੇਂ।
ਆ
ਤੇਰੀ ਗੱਲ ਸੱਚੀ ਹੈ ਤਾਇਆ ਓਏ।
ਮੰਨ ਗਿਆ ਨਾ।
ਆ ਬਣੀ ਹੈ ਗੱਲ।
ਆਏ ਪਤਾ ਲੱਗ ਗਿਆ ਪਕਾਈ ਤਾਂ ਹੁੰਦੀ ਕਦ ਛਾ ਜਾਂਦੀ ਕਦ ਕਰੇ ਤੋਂ।
ਹੂ ਉਹਦੇ ਕੋਲੇ ਬਣ
ਅਰੇ ਆ ਕੰਮ ਵਾਲਾ
ਕਬਾੜ ਦਾ ਕੰਮ ਕਰਦਾ ਪਹਿਲੇ ਦਿਨ, ਆਹ ਪਸ਼ੂ ਚੱਕ ਲਏ, ਵੇਚ ਲਏ ਹੈਂ।
ਛੱਡਿਆ ਕੀ ਨੇ, ਛੱਡਿਆ ਕੀ ਉਹਨੇ? ਭੈਣ ਦਾ ਨੇ ਪਹਿਲੇ ਇੱਥੋਂ ਫੜ ਫੜ ਗਾਵਾਂ ਵੇਚੀ ਗਿਆ, ਗਲੀ ਚੋਂ ਫੜ ਲਿਆ ਕਰੇ ਨਵੇਂ ਦੁੱਧ ਲਾਈ ਪਾਰ।
ਹਾਂ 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 ਉਹ ਸ਼ਹਿਰ ਚੋਂ ਫੜ ਕੇ ਲਿਆਇਆ ਸੀ, ਫਲਾਨੀ ਆ ਕਿਹਾ ਗੱਭਣ ਹੈ, ਚੈੱਕ ਕਰਾ ਕੇ ਦੇਖੀ।
ਹਾਂ ਹੂੰ ਉਹ ਸਰਦੂਲਗੜ੍ਹ ਰੱਸੇ ਚੱਕੀ ਫਿਰੇ ਮਗਰ ਉੱਥੇ ਮੰਡੀ 'ਚ ਹਟਦਾ ਨਹੀਂ ਹੈ ਇਹ ਕੰਮ ਵਾਲਾ।
ਹਾਂ ਹਾਂ ਉਹੀ ਮੁੜ ਕੇ ਘਰੇ ਬੰਨ ਲਈਆਂ ਤਿੰਨ ਚਾਰ, ਆ ਕਿਹਾ ਗੱਭਣਾਂ ਹੋਣਗੀਆਂ, ਸ਼ਹਿਰ ਚੋਂ ਫੜ ਕੇ ਲਿਆਏ ਸੀ ਹੂੜੋਂ, ਤੇ ਉਹ ਉਹਦੇ ਵਿੱਚੋਂ ਦੋ ਖਾਲੀ ਨਿਕਲੀਆਂ, ਇੱਕ ਗੱਭਣ ਨਿਕਲੀ ਉਹ।
ਹੂੰ ਉਹਨੇ ਡੰਡਾ ਮਾਰਿਆ ਉਹ ਆਹੀ ਕੰਮ ਵਾਲਾ।
ਹਾਂ, ਉਹਨਾਂ ਦੇ ਡੰਡਾ ਮਾਰਿਆ ਹੈਂ।
ਹੋਰ ਕੱਟਾ ਜਮਾ ਉਹਦੇ ਕੋਲ ਲਾ ਜ਼ਰੂਰ ਨਿ ਪਰਖ ਰੱਖੀ, ਮਾਰੇ ਖੜਖੜੇ ਪਾਣੀ ਨਹੀਂ ਪੈਂਦਾ ਪੈਰ ਤੇ, ਸਾਰੇ ਪਸ਼ੂਆਂ 'ਚ ਨਿਗਾਹ ਮਾਰੀ ਤੂੰ।
ਹੋ ਹਾਂ ਜ ਪਰ ਪਰਖਾ ਪੂਰੀ ਮੇਰੀ,
ਹਾਂ ਮੈਂ ਕੋ ਭਰਾਵਾ ਸਾਡਾ ਕੱਟਾ ਗਵਾਚ ਗਿਆ, ਪਸ਼ੂ ਦੇਖ ਸਾਰੇ ਨਿਗਾਹ ਮਾਰੀ ਕਚਰੂ ਬਛਰੂ ਚੰਗਾ।
ਮੈਂ ਕਿਹਾ ਤੂੰ ਪਰਵਾਹ ਨਾ ਕਰ ਯਾਰ, ਗੱਲ ਕਰ ਭੈਣ ਦੇ ਲੰਨ ਨੇ ਕੋਈ ਅਦਲਾ ਬਦਲੀ ਨਾ ਕਰਤੇ।
ਆਹੋ ਆਏ ਅਦਲਾ ਬਦਲੀ ਏਡੀ ਛੇਤੀ ਦੋ ਘੰਟਿਆਂ 'ਚ ਭੈਣ ਦੀ ਫੁੱਦੀ ਕਾਹਦੀ ਅਦਲਾ ਬਦਲੀ ਕਰਦੀ, ਟਰੱਕ ਆ ਉਹਦੇ ਕੋਲੇ।
ਕੀ ਆ ਕੀ ਆ ਭੈਣ ਦੇ ਲੰਨ ਅੰਦਰ ਹੀ ਨਾ ਬੰਨਤਾ ਹੋਵੇ ਕਿਸੇ ਪਾਸੇ ਹੋਰ।
ਨਾ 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 ਕਚਰੂ ਹਜੇ ਕਿਤੇ ਨਹੀਂ ਗਿਆ, ਉਹਦੇ ਕੋਲੇ ਹੀ ਗਿਆ, ਫਿਰ ਗੱਲ ਮੰਨ ਜਾ।
ਸਹੀ ਰਾਹ ਪਾਇਆ ਆਪਾਂ ਨੂੰ ਗੁਰਦਿਆਲ ਨੇ।
ਜਮਾ ਜਮਾ ਇਹ ਤਾਂ ਕੋਲੇ ਤੋਂ ਨਿਗਾਹ ਪੈ ਗਈ।
ਆ ਆ ਗਿਆ ਬਾਪਾ ਉਹ ਘਰ ਆਇਆ।
ਚੱਲ ਪਤਾ ਯਾਰ ਮਾਰ ਬੋਲ ਐਸਾ ਕੱਚਾ ਕਮਾ ਗਿਆ ਭਾਈ ਸਾਡਾ।
ਤਾਇਆ, ਉਹ ਤਾਇਆ,
ਉਹ ਕਿਹੜਾ ਓਏ?
ਉਹ ਮੈਂ ਤਾਂ ਮੈਂ ਤਾਂ ਪਾਲਾ
ਅਸੀਂ ਆ ਬਾਈ ਬੰਤ
ਕਿੱਧਰ ਫਿਰਦੇ ਹੋ ਕੰਜਰ ਦੇ ਅੱਧੀ ਰਾਤ?
ਚੰਦ ਦਾ ਮੁੰਡਾ।
ਬਸ ਯਾਰ ਉਲਝਣ ਪੈ ਗਈ ਕੋਈ ਪੁੱਛਣਾ ਭਰਾਵਾ।
ਕੀ ਹੋ ਗਿਆ?
ਚੱਲ ਓਏ
ਮੈਂ ਤਾਂ ਕਹਿੰਦਾ ਸਿੱਧਾ ਅੰਦਰ ਹੀ ਜਾ ਵੜ, ਪਤਾ ਨੀ ਕੀ ਹੈ।
ਆਹੋ ਆਹੋ ਪੁੱਛ ਚੱਲ
ਕੰਜਰ ਦੇ ਅੱਧੀ ਰਾਤ ਕਿੱਧਰ ਫਿਰਦੇ ਹੋ?
ਹੋਰ ਠੀਕ ਆ?
ਪੁੱਛਣਾ ਭਰਾਵਾ ਮਾਲਕਾ ਸਾਰੀ ਰਾਤ ਹੀ ਹੋ ਗਈ ਤੁਰੇ ਫਿਰਦੇ ਨੂੰ, ਦੋ ਘੰਟੇ।
ਠੀਕ ਹੈ।
ਹੋਰ ਠੀਕ ਆ ਪਰਿਵਾਰ?
ਆਹੀ ਹਾਂ, ਆਹੀ ਜੀ ਕੀ ਵਿਪਤਾ ਪੈ ਗਈ?
ਬਹੁਤ ਦੱਸਦੇ ਆ ਭਰਾਵਾ, ਮੁੜਕੋ ਮੁੜਕੀ ਹੋ ਗਈ। ਕਿਵੇਂ ਬਾਹਰ ਗਈ ਮੰਜਾ ਓਏ?
ਆ ਮੈਂ ਸੂੰਦੀ ਐ।
ਅੱਛਾ ਨਿਗਾਹ ਤੇ ਆ।
ਹੋਰ ਸੂਣ ਵਾਲੀ ਆ ਮੈਸ।
ਆਹਾ ਮੈਂ ਤਾਂ ਕਿਹਾ ਕਿ ਤੂੰ ਪ੍ਰਕਾਸ਼ ਕਰੋ ਵੀ ਮੁੰਡਿਆਂ ਨੇ ਧੱਕਤਾ ਹੋਵੇ
ਕੀ ਪ੍ਰਕਾਤ ਆ? ਉਹ ਭੈਣ ਜਾਈ ਐ ਕੀ ਤੱਕ ਤਾਂ ਮੁੰਡੇ ਨੇ ਮੈਂ ਸੂਣ ਵਾਲੀ ਐ।
ਕੀ ਆ। ਮੈਂ ਤੂੰ ਖੜਦਾ ਨਹੀਂ, ਬੁੰਡ ਤੇ ਪਈਆਂ ਹੁਣ ਕਿ
ਆਇਆ ਤਾਂ ਹੈ ਹੀ,
ਕਿਉਂ ਖੜਦੇ ਨੂੰ ਮੈਂ ਕੀ ਕਰਤਾ?
ਓਏ ਹੁੰਦਾ ਤੈਨੂੰ ਬੋਲਣ ਦੀ ਅਕਲ ਨਹੀਂ ਹੈ ਤਵਾ।
ਹਾਂ ਅੱਛਾ, ਤੈਨੂੰ ਤਾਂ ਬਹੁਤ ਹੈ।
ਉਹ ਮੈਂ ਤਾਂ ਕੀ ਲੈਣਾ ਜਦੋਂ ਗੱਲ ਕਰਦੇ ਆ ਤਾਂ।
ਹਾਂ ਲੈਣਾ ਫਿਰ ਤੂੰ ਆ।
ਪੱਖਾ ਪੁੱਖਾ ਲਾ ਕੇ ਨਹੀਂ ਬੈਠਾ ਬਾਬਾ ਯਾਰ।
ਆਹ ਕੌਣ ਬੁੰਡ ਮਾਰਦਾ ਜੀ ਇੱਥੇ, ਫਿਰ ਬੁੰਡ ਚ ਮੁੜਕਾ ਬੜੀ ਜਾਂਦਾ ਪਏ, ਕੋਲੇ ਟੱਟੀ ਆ
ਪੱਖੇ ਨੂੰ ਕੀ ਆ, ਠੰਡ ਹੈਗੀ ਆ। ਪੱਖੇ ਲਾ ਕੇ ਸਿਰ ਨਿਗਾਹ ਰਹੂਗੀ ਪਸ਼ੂਆਂ ਦੀ।
ਅੰਦਰ ਮੁੱਚੀ ਜਾਂਦਾ ਬਾਈ, ਇਹਨੂੰ ਵੜਨ ਨਹੀਂ ਦਿੰਦੇ।
ਤੇਰੀ ਭੈਣ ਦਾ ਫੁੱਦਾ ਮੋਤੀ ਜਾਂਦਾ ਹੈ।
ਕੋਠੀ 'ਚ ਕੋਠੀ 'ਚ ਮੁੱਚੀ ਜਾਂਦਾ, ਪੱਥਰ ਲੱਗਿਆ,
ਹਾਂ
ਬਾ ਵੜਨ ਹੀ ਨਹੀਂ ਦਿੰਦੇ ਹੁਣੇ।
ਅਕਲ ਹੈ ਨਹੀਂ। ਨਾ ਨਾ ਵੜਨੀ ਨਹੀਂ।
ਹੂੰ
ਬੰਤ ਐਦਾ ਯਾਰ ਕੰਮ ਆਏ ਸੀ
ਹੋਰ ਤੇ ਹਾਂ ਦੱਸੋ ਭਾਈ, ਕਰਾਂਗੇ ਜ਼ਰੂਰ।
ਉਹ ਉਹ ਬੈਠਾ, ਉਹ ਬੈਠਾ।
ਬੈਠਾ ਵੇਖ ਕੇ ਕੱਪੜਾ।
ਹਾਂ ਉਹ ਦੇਖੋ ਆਪਣੀ ਆਪਣੀ।
ਹਾਂ ਉਹ ਹੈ ਨਾ ਵੇਖ ਕੇ
ਹਾਂ
ਉਹ ਕਿੱਧਰ ਜਾਣਾ ਹੈ?
ਮਾਰਿਆ ਨਿਗਾ। ਓਏ ਯਾਰ ਖੜ ਵੀ ਜਾ,
ਉਹ ਮੈਂ ਤਾਂ ਮਾੜਾ, ਉਹ ਮੈਂ ਤਾਂ ਇੱਧਰ ਜਾ ਕੇ ਆਉਣਾ ਮਾੜਾ ਜਿਹਾ।
ਹੈ? ਇਧਰ ਕੀ ਹੈ?
ਸਾਨੂੰ ਕਚਰੂ ਦਾ ਸ਼ੱਕ ਆ ਭਾਈ, ਸੱਚੀ ਗੱਲ ਦੱਸਾਂ।
ਹਾਂ,
ਕਿਵੇਂ ਕੱਟੂ ਦਾ?
ਸਾਡੀ ਮੈਂ ਦਾ ਕਚਰੂ ਇੱਕ ਫੁੱਲ ਫੂਲਾ ਜਿਹਾ ਸੀ, ਤੁਹਾਡੇ ਮਾਲ ਨਾਲ ਆਇਆ ਕਚਰੂ।
ਹਾਂ,
ਮੈਂ
ਕਿਹੜਾ ਭੈਣ ਚੋਦ ਕਹਿੰਦਾ ਵੀ ਸਾਡੇ ਮਾਂ ਨਾਲ ਆਇਆ? ਤੂੰ ਬੰਦਾ ਲਿਆ ਯਾਰ।
ਮੈਨੂੰ ਪੱਕੇ ਬੰਦੇ ਨਾ, ਮੈਂ ਐਵੇਂ ਨਾ ਲਵਾਂ ਯਾਰ ਪੱਕੇ।
ਸਾਨੂੰ
ਹਾਂ, ਨਾਲ ਫਿਰ ਤੂੰ ਜਰਕ ਦੇ ਨੇ ਕਹਦਾ ਕਿ ਕਿੰਨਾ ਆਇਆ?
ਜਦੋਂ ਆਇਆ ਤੁਹਾਡੇ ਘਰੇ
ਕਿਹੜਾ ਭੈਣ ਚੋਦ ਕਹਿੰਦਾ?
ਸਾਨੂੰ ਕੀ ਲੋੜ ਹੈ, ਸਾਨੂੰ ਕੀ ਲੋੜ?
ਪੱਕੇ ਬੰਦੇ ਨੇ ਦੱਸਿਆ, ਕਹਿੰਦਾ ਬਾਈ ਕਚਰੂ ਇਹਨਾਂ ਬੰਦੇ ਨੂੰ ਕਹਿੰਦਾ ਸਾਨੂੰ ਮਾਲ ਦਿਖਾ।
ਹਾਂ, ਤੂੰ ਬੰਦੇ ਨੂੰ ਲਿਆ ਯਾਰ ਨਾਲ। ਹਾਂ, ਆ ਬੈਠਾ ਮਾਲ ਦੇਖ ਲਓ, ਦੇਖ ਲੈ ਜਾ।
ਦੇਖ ਦੇਖੋ ਕਹਿੰਦਾ ਕਚਰੂ ਫੂਲ ਸਿਰ 'ਚ ਫੂਲ ਵਾਲਾ
ਹਾਂ,
ਹਾਂ ਹਾਂ,
ਨਿਗਾਹ ਮਾਰ, ਲੱਖ ਰੁਪਏ ਦੀ ਮੈਂ ਗੱਲ ਗਈ ਮੇਰੀ, ਤੂੰ ਕਮਾਲ ਕਰੀ ਜਾਣਾ ਯਾਰ।
ਅਸੀਂ ਭੈਣ ਦੀ ਫੁੱਦੀ ਤੁਹਾਡਾ ਕਰ। ਹਾਂ, ਫਿਰ ਆਦੀ ਨਿਗਾਹ ਰੱਖੋ ਯਾਰ।
ਹਾਂ ਨਿਗਾਹ ਦੇਖੋ, ਇਹ ਸੀਗਾ ਭੈਣ ਦਾ ਲੰਨੇ ਨੇ ਉੱਥੋਂ ਟੋਪੇ ਤੋਂ ਹਕਾਤਾ ਵਿਆਹ ਕਿੱਧਰ ਆਏ, ਉਹ ਸਾਰਾ ਪਿੰਡ ਫਰੋਲ ਤਾਹਾਂ ਤਾਂ ਨਹੀਂ ਚੜ ਗਿਆ ਕੋਈ ਭੈਣ ਚੋਦਾ।
ਹਾਂ, ਕੀ ਤਾਂ ਕਿੱਧਰ ਗਿਆ? ਹਾਂ, ਫਿਰ ਸਾਨੂੰ ਕੀ ਪਤਾ ਯਾਰ, ਸਾਰਾ ਅਸੀਂ ਤੁਹਾਡੇ ਗੰਦੇ ਕੱਟਰੂ ਤੋਂ ਕੀ ਕਰਾਉਣਾ ਹੈ?
ਗੰਦੇ ਕਚਰੂ ਤੋਂ ਲੈਣਾ ਹੈਗਾ ਓਏ,
ਹਾਂ,
ਹੈਗਾ ਆਪਾ ਓਏ।
ਤੋ ਖੋਲ ਚੱਲ ਗਏ
ਕਿੱਥੇ ਆ ਯਾਰ? ਉਹ ਮਰੀ ਜਾਂਦਾ।
ਕਚਰੂ ਬੈਠਾ
ਕਿੱਥੇ ਬੈਠਾ ਹੈ?
ਮ- ਉਰੇ ਆ।
ਹਾਂ
ਬੈਠਾ ਕਟਰੂ।
ਕਾਲਾ ਰੰਗ ਮਾਰਤਾ ਫੂਲ ਵਾਲੇ ਥਾਂ, ਕੋ ਕੱਟਾ ਕੱਟਾ ਆਪਣੀ ਆ।
ਫੂਲ ਵਾਲੇ ਚ ਚੱਲ ਤਾਂ ਖੋਲ ਫਿਰ।
ਹਾਂ, ਉਹ ਉਹ ਉਹੀ
ਮੇਰੀਆਂ ਦੋ ਮੈਸਾਂ ਸੂਈਆਂ ਨੇ ਕਟਰੂ,
ਕਾਹਦੀਆਂ ਸੁਈਆਂ ਮੱਛਾਂ
ਉਹੀ ਸਿੰਘ ਉਹਦੇ।
ਚੰਗੇ ਟੀਕੇ
ਹਾਂ
ਉਹ
ਭਰਾਏ ਆ ਮੈਂ।
ਹਾਂ ਹਾਂ,
ਬੈਠਾ ਕਚਰੂ ਛਾਣ ਲਿਆ
ਕਿੱਥੇ ਬੈਠਾ ਯਾਰ? ਉਹ ਮਰੀ ਧੱਕੇ ਨਾਲ ਹੀ ਤੁਸੀਂ ਕਟਰੂ ਖੋਲ
ਉਹ ਦੇਖ ਯਾਰ, ਉਹ ਕੀ ਆ?
ਉਹ ਮੁੰਡੇ ਨੇ ਛਾਣ ਲਿਆ, ਹੋ
ਕੇ ਲਈ ਜਾਂਦੇ ਹੋ।
ਹੋ ਸਿਆਣ ਲਿਆ
ਬੈਠਾ ਹੋ
ਹਾਂ, ਉਹ ਤਾਂ ਉਹ ਮੈਸ ਦਾ ਕੱਟੂ ਹੈ ਯਾਰ।
ਨਾ ਫਿਰ ਰੰਗ ਕਰ ਤੂੰ।
ਮੈਸ
ਉਹਦਾ ਮੈਂ ਸਿਰ ਚ ਕਲਫ ਲੱਗੀ ਨੇ, ਮੈਨੂੰ ਦੱਸਤਾ ਕਹਿੰਦਾ ਪਾਪਾ
ਹਾਂ, ਤੇ ਤੂੰ ਲਾਈ ਆ, ਹੋਰ ਕਿਹਨੇ ਲਾਈ ਆ?
ਕਲਪ ਕਿਹਨੇ ਲਾਤੀ?
ਸੋਚਾ ਤੈਨੂੰ ਮੂੰਹ ਪਿਆ ਕੱਟਿਆਂ ਵਾਲਿਆਂ ਨੂੰ ਦੇਣ ਦਾ ਵੀ ਕੱਟੇ ਵਾਲਿਆਂ ਨੂੰ ਫੜਾ ਦੂੰ ਅੱਛਾ ਅੱਛਾ ਦਾ।
ਲਾਈ ਆ ਮੈਂ। ਕਾਹਦਾ ਮੂੰਹ ਪਿਆ? ਹਾਂ, ਫੜਾ ਦੂੰ।
ਚੱਲ ਪਾਰ ਕੌਣ ਪੁੱਛਣਾ ਵੀ ਰਾਜਾ ਬਾਬੂ ਹੈ
ਧੱਕੇ ਨਾਲ ਹੀ ਤੁਸੀਂ ਕੱਟਾ, ਮੇਰੀ ਮੈਸ ਨਹੀਂ ਮਿਲਣੀ।
ਕਿਹੜੇ ਤੇਰੇ ਲੌੜਾ ਮੈਂ ਸੂਈ ਰਸਤੇ ਤੇ ਕਿਹੜੀ ਸੂਈ ਹੈ ਤੇਰੀ
ਉਹੀ ਬੈਠਾ ਯਾਰ ਅੱਖੀ ਤੇ।
ਆਹ ਦੇਖੋ ਝੋਟੀ ਬੈਠੀ।
ਖੋਲੇ ਬੰਨੀ ਬੈ
ਹਾਂ
ਹਾਂ
ਆਏ ਨਿਗਾਹ ਤੇ ਕੋਈ ਬਿੜਕ ਜੇ ਨਾ ਜੇ ਹੋਰ
ਹਾਂ, ਵੀ ਕੋਈ ਆ ਨਾ ਜਾਵੇ।
ਹਾਂ ਆ ਇਹ ਬੜਕਤੇ ਆ ਕਮਾਲ ਹੀ ਹੋ ਗਈ ਜਮਾ।
ਮੈਂ ਸੁਣਦੀ ਆ ਭੈਣ ਦੀ ਫੁੱਦੀ। ਸਾਡਾ ਕੱਚੂ ਖੁਲਾ ਯਾਰ, ਮੂਹਰੇ ਲੱਗਾ ਮੈਂ ਕੱਲ ਨੂੰ ਪੰਚਾਇਤ ਸੱਦਾਂਗੇ, ਫਿਰ
ਹਾਂ,
ਕਾਹਦਾ ਪੰਚਾਇਤ ਸੱਦੇਗਾ ਤੂੰ?
ਸੱਦਾਂਗੇ ਜਦੋਂ ਕਚਰੂ ਦਾ ਪਈ ਨਾ ਸਾਡਾ ਹੀ।
ਕਾਕੀ ਦਾ ਪਲਿਆ ਕਟਰੂ ਦਾ
ਤੂੰ ਸਿੱਧੇ ਮੱਥੀ ਤੇ ਮੁੱਕਰੀ ਜਾਂਦਾ ਯਾਰ।
ਉਹ ਬੈਠਾ ਮੁੰਡਾ,
ਐਵੇਂ ਹੀ ਬੈਠਾ ਯਾਰ ਤੂੰ ਸਾਲਾ ਲੱਗ ਨਾ।
ਤੂੰ ਐਂ ਕਰ ਭਰਾਵਾ ਸਾਡਾ ਕੱਚਾ ਖਲਾ,
ਹਾਂ, ਤੁਹਾਡਾ ਯਾਰ ਕਿਵੇਂ ਬਣ ਗਿਆ ਚੰਦ ਯਾਰ?
ਹਾਂ,
ਉਹੀ ਗੱਲ ਹੈ ਕਿ ਸਾਡਾ ਕੱਟਾ ਖਲਾ।
ਐਂ ਕਰ, ਆ ਤੇਰੇ ਕੋਲੇ
ਐਂ ਕਰ ਮੈਂ ਥੱਲੇ ਛੱਡ ਕਿਹੜੀ ਆ ਪੈਰੀ ਆ ਚਾਟ
ਕਿਹੜੀ ਮੈਂ ਇਸ ਤਾਂ ਚਾਟ ਤੇ ਪੈ ਰਹੀ ਟਾਲਤਾ ਲੈ।
ਟਾਲਤਾ।
ਤੇ ਕਿਉਂ ਗੱਲਾਂ ਜੇ ਟਲੀ ਜਾਂਦਾ।
ਹੋਰ ਹੁਣ ਇਹਦਾ ਆ ਲੰਡੀ ਦਾ ਹੈ।
ਲੰਡੀ ਦਾ ਭੈਣ ਦੀ ਫੁੱਦੀ ਲੰਡੀ ਸੂਣ ਵਾਲੀ ਆ।
ਹਾਂ
ਇਹ ਤਾਂ ਸੂਣ ਵਾਲੀ ਐ।
ਹਾਂ, ਫਿਰ ਕੰਜਰ ਕਹੀ ਤਾਂ ਜਾਨਾ ਵੀ ਦੁੱਧੋਂ ਹਟ ਗਈ ਟਾਲਤਾ।
ਲਬਨ ਤੇ ਮੈਂ ਚੌਲ ਤੇ ਨਹੀਂ ਗੱਲ ਪਾਉਂਦੇ ਹੁੰਦੇ।
ਹਾਂ
ਕਚਰੂ ਖਲਾ ਜਮਾ ਛਾਮਾ ਬਾਈ
ਹੈ ਆਹਾ
ਸਾਵਾਂ ਸਾਵਾਂ
ਆ ਖੜਾ ਆ ਬੈਠਾ ਬੈਠਾ
ਆ ਤਾਂ ਕੰਜਰ ਬੱਕਰਾ ਹੈ।
ਨਾ,
ਆ ਵੇਖ ਜਮਾ ਛਾਮਾ ਓਏ,
ਕੀ ਸੋ ਕੀ ਨਿਸ਼ਾਨੀ ਹੈ ਤੈਨੂੰ?
ਦੇਖ ਲਿਆ ਆ ਆ ਕਲਪ ਕਰੀ ਪਈ ਆ,
ਕਿੱਥੇ ਕਰੀਏ ਕਲਫ? ਐਵੇਂ ਮਰੀ ਜਾਂਦਾ।
ਜਮਾ ਛਾਮਾ ਦੇਖ ਲਿਆ ਬਾਈ।
ਹਾਂ, ਮੇਰਾ ਮੂਰਾ ਦਾ ਕੱਟਾ ਪਤਾ ਦੋ ਹਜ਼ਾਰ ਦਾ ਟੀਕਾ ਭਰਾਇਆ।
ਉਹੀ ਉਹੀ ਪਤਾਲੂ ਆ ਨਿੱਕੇ ਨਿੱਕੇ ਦੇਖ।
ਮੈਂ ਅਸੀਂ ਦੇਖਿਆ, ਮੈਂ ਕੀ ਕਾ ਭਰਾ ਮਹਿੰਗਾ ਚੜਮੇ ਪਤਾਲੂ ਦਾ ਜਮਾ ਸਾਮਾ
ਹਾਂ, ਤੇਰੀ ਭੈਣ ਦਾ ਫੁੱਦਾ ਭਰਾਇਆ ਮਰੀ
ਹਾਂ
ਜਮਾ।
ਜਾਨਾ।
ਇਹਦੀ ਬੇਲ ਦੇਖ ਕੱਟੇ ਦੀ,
ਹਾਂ, ਓਏ ਲੰਡੀ ਆ ਯਾਰ, ਕਿੱਡੀ ਮੈਂ ਉਹਦਾ ਕੱਟਾ, ਉਹੀ ਗੱਲ ਮਰੀ
ਉਹੀ ਹੈ।
ਇਹਨਾਂ ਕੋਲੇ ਤੇ ਇਹਦੇ ਨਾਲ ਦੀ ਨਸਲ ਹੈ ਨਹੀਂ।
ਜਾਨਾ।
ਆ ਦੇਖ ਹੱਥ ਮਾਰੇ ਤੂੰ ਪੂਛ ਵੀ ਚੱਕ
ਅੱਛਾ, ਆ ਦੇਖ।
ਪੂਛ ਚੱਕ ਇਹਨੇ ਆਖਿਆ ਮਾਲਕ ਆ ਗਿਆ ਵੇ, ਤੂੰ ਕੱਟੂ ਖੋਲ ਜਦ ਸਾਲਾ
ਹਾਂ ਹਾਂ, ਐ
ਲੈ ਫੜਾ,
ਲੱਗਦਾ ਹੈ
ਕਿਵੇਂ ਖੋਲ ਯਾਰ ਤੂੰ?
ਤੂੰ ਪਰੇ ਹੋ ਯਾਰ।
ਤੈਨੂੰ ਤਾਂ ਵਾਪਸ ਜਾਂ ਉਹਨਾਂ ਦਾ ਵੇਚਤਾ ਯਾਰ
ਹਾਂ
ਹਾਂ, ਕਿਹਦਾ ਵੇਚਤਾ ਵੇ?
ਤੂੰ ਗੁਰਬਚਨੇ ਕਾ ਜਦੋਂ ਹੀਂਗ ਨਾਲ ਸੜਕ ਤੋਂ ਫੜ ਕੇ ਲਿਆ ਵੇਚਿਆ ਨੀ ਕੱਟਾ।
ਕਿਹੜਾ ਭੈਣ ਚੋਦ ਕਹਿੰਦਾ ਹੈ? ਹਾਂ, ਵਿੱਚ।
ਆ ਪਹਿਲੀ ਗੱਲ ਤਾਂ ਦੇਖੀ ਆ ਕਬਾੜ ਵਾਲੇ ਕੰਮ ਹੀ ਹੈ। ਮੈਂ ਹਿੱਸਾ ਗਾਂ ਬੱਕਰਾ ਲੈ ਕੱਟ।
ਹਾਂ ਹਾਂ, ਤੇ ਫਿਰ ਮਾੜਾ
ਹਾਂ
ਉਹ ਚੀਜ਼ ਕਰੀਏ
ਕੰਮ ਹੈ।
ਹਾਂ
ਜਿਹੜੀ ਹੈ ਹੀ ਨਹੀਂ ਵੀ ਤੇਰੇ ਕੋਲੇ।
ਅੱਛਾ, ਹੈਗੀ ਆ ਫਿਰ ਤੁਸੀਂ ਲਿਆਓ।
ਤੂੰ ਜਦ ਕੱਟਾ ਖਿਲਾਵੇਂ ਕਾਹਨੂੰ
ਐ ਕਿਵੇਂ ਕੱਟਾ ਖਿਲਾ?
ਹਾਂ ਪਰੇ ਹੋ,
ਪੰਚਾਇਤ ਚ ਬੇਇੱਜ਼ਤੀ ਕਰਾਇਆ ਕੋਈ ਦਾਮਾ।
ਹਾਂ, ਤੂੰ ਪੰਚਾਇਤ ਹੀ ਲਿਆ।
ਤੂੰ ਕੱਟੂ ਖੋਲਾ ਜਰਾ
ਹਾਂ ਤੂੰ ਪਰੇ ਹੋ ਯਾਰ।
ਐ ਕਿਵੇਂ ਖੋਲ ਯਾਰ?
ਐਵੇਂ
ਤੂੰ ਕਮਾਲ ਹੀ ਕਰੀ ਨਾ, ਪਰੇ ਹੋ।
ਯਾਰ ਸਾਡਾ ਕੱਟਾ ਯਾਰ ਇਹ
ਦਸ ਹਜ਼ਾਰ ਦਾ ਮੇਰਾ ਕੱਟਾ ਲੈ ਕੇ ਪਰੇ ਹੋ।
ਥਾਣੇ ਥਾਣੇ ਰਬਤ ਦੇ ਓਏ।
ਦੇ ਆਓ, ਜਾ ਵਗ ਜਾਓ।
ਹਾਂ ਕਟਰੂ ਖਲਾ ਤੂੰ ਸਾਡੀ ਵੱਡੀ ਮਾਰਾ ਕੱਟਾ ਯਾਰ, ਐਵੇਂ ਕਲਫਾਂ ਕਰ ਕਰ ਮਰੀ ਜੰਨਾ ਤੂੰ।
ਹਾਂ, ਕਟਰੂ ਖਲਾ। ਹਾਂ, ਕਿਹੜਾ ਭੈਣ ਚੋਦ ਕਹਿੰਦਾ ਕਲਫਾਂ?
ਉਹੀ ਹੈ।
ਪੂਲਾ ਕੱਟਾ
ਐ ਯਾ ਮੈਂ ਨਹੀਂ ਕੱਟਾ ਖੋਲਣ ਦਿੰਦਾ।
ਕਮਾਲ ਬਣ ਗਿਆ ਯਾਰ, ਹੋਰ ਕਿਵੇਂ ਕਰੇਗਾ?
ਹਾਂ ਹਾਂ
ਤੂੰ ਐਂ ਕਰ ਬਾਪਾ, ਇਹਨੂੰ ਫੜ ਯਾਰ, ਮੈਂ
ਕਿ
ਹਾਂ,
ਖੋਲਦਾ।
ਨਹੀਂ ਕਿ ਚੋਰਾਂ ਵਾਂਗੂ ਖਲਾਈ ਲੈਣੀ ਹੈ ਕੋਈ ਪੰਜ ਚਾਰ ਸੌ
ਕਾਹਦੀ ਚੋਰਾਂ ਵਾਂਗੂ ਖੜਾਈ?
ਉਹੀ ਲੈਣੀ ਹੋਊ ਇਹਨੇ,
ਵੀ ਖਲਾਈ ਲੈਣੀ ਹੂੰ ਚੋਰਾਂ ਵਾਂਗੂ ਵੀ ਚੋਰ ਆ ਮੈਂ।
ਹਾਂ, ਆ ਦੇਖ ਕੱਟਾ ਤੋਂ ਉੱਥੋਂ ਡਰੀ ਜਾਂਦਾ ਮੈਂ।
ਡਰਦਾ ਕਿਉਂ ਐ ਤਾਂ?
ਹਾਂ,
ਇਹ ਤਾਂ ਐਂ ਕਹਿੰਦਾ ਵੀ ਲੈ ਚੱਲੋ, ਖਿੱਚ ਪਾਉਂਦਾ ਵੀ ਉਹ ਵੀ ਖਿੱਚ ਪਾਈ ਜਾਂਦਾ।
ਅੱਛਾ, ਦਾਣੇ ਦਾ ਜ਼ੋਰ ਵਾਲਾ ਹੂ।
ਚੱਲ ਚੱਲ ਛੇੜਾ ਤਾਂ ਮੈਂ ਮਰੀ ਜਾਂਦਾ ਪਕਾਈ ਕੋਈ ਆਇਆ ਕਰਕੇ ਜੇ ਗੱਲ ਸੁਣ ਲਿਆਂਦਾ ਲਵਾ ਗਿਆ ਦੇਖ, ਅਸੀਂ ਕਿਸੇ ਕੋਲੇ ਗੱਲ ਨਹੀਂ ਕਰਦੇ ਭਾਈ, ਸਾਡਾ ਕਦ ਕਚਰੂ ਦੀ ਜਮਾ ਆਪਾਂ ਭਾਅ ਦੀ
ਕਾਹਦਾ ਯਾਰ ਪਾਲ ਹੈ ਫਿਰ ਬ- ਉਹੀ। ਹਾਂ, ਕਾਹਦੀ? ਤੇ ਉਹ ਇਕੱਠੇ ਹੀ ਮੇਰਾ ਕ- ਕਰੀ ਜਾਓ, ਸਾਰੇ ਪਿੰਡ ਚ ਕਰੀ ਜਾਓ।
ਮੰਨ ਇਹਨੂੰ ਮੰਨ
ਹੈ, ਮੈਂ ਐਵੇਂ ਹੀ ਮੰਨੀ ਜਾਵਾਂ।
ਤੇ ਫਿਰ ਮੰਨ।
ਫੇਰ ਫੇਰ ਕਦਾ ਕਰੀ ਜਾਂਦੇ
ਹਾਂ, ਕਰੀ ਜਾਂਦਾ
ਹਾਂ
ਅਸੀਂ ਕਿਸੇ ਇਹ ਜਦ ਬੇਇੱਜ਼ਤੀ ਜੋ ਡਰਦਾ ਗੱਲ ਨਾ ਕਿਸੇ ਕੋਲੇ ਪਿੰਡ ਚ ਕਰੀ
ਨਾ ਗੱਲ ਤਾਂ ਆਪਾਂ ਕਿਹਦੇ ਕੋਲੇ
ਕਮਾਲ।
ਨਾ ਨਾ ਸੀ
ਉਹ ਤੁਸੀਂ ਉਹੀ ਮਨਾਈ ਜਾਂਦੇ ਹੋ ਯਾਰ ਧੱਕੇ ਨਾਲ ਹੀ।
ਯਾਰ। ਉਹ ਆ ਦੇਖੀ, ਆ ਲੈ
ਹਾਂ
ਆ ਵੀ ਖੁਰਕ ਕਰ ਖੁਰਕ ਖੁਰਕ
ਜਮਾ ਸਾਮੀ ਚੀਜ਼ ਲੈ ਲੈ।
ਹੂੰ, ਹਾਂ ਹਾਂ, ਖੁਰਕ ਕਰ।
ਬਸ ਚੱਲਦੇ ਹਾਂ, ਚੱਲਦੇ ਹਾਂ। ਬਾਲਾ ਮੈਂ ਰਿੰਗੀ ਜਾਂਦੇ ਦੁੱਧ ਦਾ ਸਿਰ ਪੱਕਾ
ਤੇਰੀ ਭੈਣ ਦਾ ਫੁੱਦਾ, ਕਿਉਂ ਭੈਣ ਦਾ ਨਾ ਗੱਪ ਮਰੀ ਜਾਂਦਾ?
ਯਾਰ, ਮੈਂ ਬੇਇੱਜ਼ਤੀ ਦਾ ਕਿ ਬਈ ਪਿਆ ਵੀ ਭੈਣ ਚੋਦ ਦਾ ਵੀ ਕੱਟ
ਕਾਹਦੀ ਵੇਚਤੀ ਦਾ ਢਵਾ ਪਿਆ ਯਾਰ? ਅੱਗੇ ਮੈਂ ਕਿਹਦਾ ਵੇਚਤਾ ਢਵੇ ਨੂੰ?
ਗੁਰਬਾਚਨੇ ਕਾ ਵੇਚਾ ਨਿਹਾਲੂ ਕਾ ਵੇਚਿਆ।
ਹਾਂ, ਕਿਹੜਾ ਭੈਣ ਚੋਦ ਕਹਿੰਦਾ ਹੈ?
ਹਾਂ ਸਾਡਾ ਪਿੰਡੀ ਛੋੜ ਮੈਂ ਕਿਹੜਾ ਵਿੱਚ ਹੈ ਨਹੀਂ ਸੀ ਵੀ ਮੈਨੂੰ ਪਤਾ ਨਹੀਂ ਕਿਸੇ ਗੱਲ ਦਾ।
ਹਾਂ, ਹੈ ਨਹੀਂ ਸੀ। ਐਵੇਂ ਭੈਣ ਜਿਉਂਦੇ ਆ,
ਚੱਲ
ਹੁਣ
ਕਟਰੂ ਕੋਈ ਵੇਚ ਦਿੰਦਾ ਨਾ ਮੇਰਾ।
ਨਾ ਕਾਹਦਾ ਹੁਣ
ਐਂ ਕਰ ਫਿਰ,
ਹਾਂ ਹਾਂ,
ਆਹ ਨਹੀਂ
ਮੇਰੀ ਗੱਲ ਸੁਣ, ਹੁਣ ਤਾਂ ਇਹ ਖਲਾਉਂਦਾ ਨੀ, ਤੜਕੇ ਪੰਚਾਇਤ ਕਰ ਭੈਣ
ਚੱਲ
ਤੂੰ ਲੈ ਆਈ ਯਾਰ,
ਦੀ ਜੰਦਾ। ਹਾਂ
ਤੜਕੇ
ਪੰਚਾਇਤ ਹੀ ਲੈ ਆਇਓ।
ਹਾਂ
ਹਾਂ, ਲੈ ਆਇਓ।
ਨਾਲੇ ਤੜਕੇ ਨਾ ਦੇਈਂ ਜੇ ਰੱਬ ਨਾ ਦਿੱਤੀ
ਹਾਂ ਦੇਖ
ਹਾਂ, ਤੂੰ ਦੇ ਆ, ਦੇ ਆ, ਹੁਣੀ
ਤੇਰੇ ਤੇ ਲੰਘ ਰਿਹਾ
ਹਾਂ ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ, ਜੇ ਸਾਡੀ ਲੱਖ ਰੁਪਏ ਦੀ ਮੈਸ ਖਰਾਬ ਹੋ ਗਈ ਤੇਰੇ ਸਿਰ ਪਾਵਾਂਗੇ ਉਹ ਵੀ।
ਵਗ ਜਾ। ਚੱਲ। ਹਾਂ ਹਾਂ, ਅੱਛਾ, ਠੀਕ ਆ, ਠੀਕ, ਕੋਈ ਨਹੀਂ, ਕੋਈ ਨਹੀਂ।
ਹਾਂ
ਦੇ ਲੰਨੇ ਨੂੰ ਤਵਾ ਪਏ ਕੰਮ ਦਾ।
ਹਾਂ, ਲੱਖ ਰੁਪਈਏ ਤਾਂ ਤੁਹਾਡੇ ਸਾਰੀਆਂ ਨਹੀਂ।
ਤੇ ਸਾਰੀਆਂ ਨੂੰ ਸਾਡੇ ਕੀ ਹੋਇਆ, ਅਸੀਂ ਦਾਣਾ ਪੱਕਾ ਨਹੀਂ ਪਾਉਂਦੇ।
ਹਾਂ, ਪਾਉਂਦੇ ਨਹੀਂ।
ਹਾਂ
ਆ ਜਾ ਆ ਜਾ।
ਲੱਖ ਰੁਪਏ ਦੀ ਮੈਸ ਆ।
ਵੱਡਾ ਬਜ਼ੁਰਗ ਪਿਆ ਹੋਰ ਬਾਪੂ ਠੀਕ ਆ ਪਰਿਵਾਰ।
ਹਾਂ, ਧੱਕੇ ਨਾਲ ਹੀ ਕਮਾਲ ਹੋ ਗਈ। ਲੈ ਕਟਰੂ ਖੋਲੀ ਨਾ, ਸਾਡਾ ਕਟਰੂ ਹੈ।
ਬਾਲਟੀ ਧਰ ਦਿਓ ਕੋਈ ਵਿਛਾ ਬਛੂ ਨੂੰ ਔਖਾ।
ਤੂੰ ਧਰ ਜਾ ਗਾ।
ਕਿਹੜੇ ਸਾਹ ਯਾਰ।
ਉਹ ਗੱਲ ਕਰਦਾ
ਇਹਨੂੰ ਆਪਦਾ ਹੈ ਪਾਉ,
ਗੱਲ ਕੀ ਗੱਲ ਕਰਦਾ ਹੈ?
ਇਹਦਾ ਤਾਂ ਤਾਇਆ ਛੜਾ ਜਿਹੜਾ।
ਇਹਨੂੰ ਇਹਨੂੰ ਆਪਦਾ ਫਿਕਰ ਹੋ ਰਿਹਾ ਯਾਰ।
ਹਾਂ,
ਹੂੰ
ਮੈਂ ਬਹਿ ਜਾ ਦੋ ਮਿੰਟ, ਮੈਂ ਤਾਂ ਕਹਿਣਾ।
ਕਿੱਥੇ ਅੱਧੀ ਰਾਤ ਆਇਆ, ਨੀਂਦ ਖਰਾਬ ਕਰਤੀ।
ਕੱਟਾ ਤੈਨੂੰ ਇੱਕ ਦੱਸਿਆ, ਮੈਨੂੰ ਵੀ ਚੰਦ ਕਹਿੰਦੇ ਬੁੰਡ ਚ ਬਾਂਹ ਜੇ ਕੇ ਖੋਲੂ ਤੜਕੇ।
ਅੱਛਾ, ਮੈਨੂੰ ਵੀ ਬੰਤ ਕਹਿੰਦੇ ਫਿਰ ਲੈ ਲੈ ਜੀ।
ਹਾਂ ਬੁੰਡ ਚ ਲੈ ਲਗਾ ਸਿੰਘ,
ਆ ਆ ਲੈ ਜੀ।
ਹਾਂ,
ਹਾਂ, ਤੂੰ ਲੈ
ਬੁੰਡ ਚ ਲੈ ਲਾ।
ਤੈਨੂੰ ਬੰਤ ਕਹਿੰਦੇ ਅਸੀਂ ਹੁਣੀ ਖੋਲਦੇ ਫਿਰ ਤੂੰ ਕੀ ਕਰ।
ਲਾ। ਆ ਜਾ ਫਿਰ, ਆ ਜਾ।
ਹਾਂ
ਓਏ ਆ ਜਾ ਯਾਰ,
ਫਾਲਾ ਖੋਲਣ ਦਾ।
ਹੋਰ ਯਾਰ,
ਇਹਦੇ ਨਾਲ ਕੀ ਜਗ੍ਹਾ ਦਾ ਭਾਲ ਦਾ ਵੀ ਡਾਂਗ ਮਾਰੋ ਰੁਪਈਏ ਮਿਲਣ।
ਹਾਂ ਹਾਂ, ਡਾਂਗ ਮਤਲਬ ਘਰੇ ਆ ਕੇ ਚਿਬੜੀ ਜਾਂਦੇ ਹੋ।
ਹਾਂ ਆ ਜਾ ਯਾਰ, ਜਾ
ਹਾਂ,
ਤੜਕੇ ਤੜਕੇ ਨਾ ਖਲਾਈ।
ਇਸੇ ਕੰਮਾਂ ਚ ਇਸੇ ਕੰਮਾਂ ਜੋਗਾ ਹੀ ਰਹਿ ਗਿਆ ਕੱਟਿਆਂ ਜੋਗਾ।
ਕਿਉਂ?
ਹਾਂ ਨਾ, ਸਾਡਾ ਸਾਡਾ
ਹਾਂ, ਰਹਿ ਗਿਆ।
ਭੈਣ ਦਾ ਲੰਨਾ ਜੇ ਲੋਕਾਂ ਦੇ ਕੱਟੇ ਫੜਦੇ, ਕਦੇ ਮੈਂ ਨੇ ਕੱਟੀ ਦਿੱਤੀ ਆ, ਦਿੱਤੀ
ਕੱਟਾ ਤਾਂ
ਅੱਛਾ,
ਆ ਕਦੇ ਚੜਾਇਆ ਦੁੱਧ ਕਿਤੇ?
ਕਹੀ ਨਹੀਂ।
ਤੁਹਾਡੇ
ਉਹੀ ਗੱਲ ਸੁਣੀ, ਉਹੀ ਉਹ ਤਿੰਨ ਖੋਲੀਆਂ ਖੜੀਆਂ,
ਹਾਂ
ਅੱਛਾ
ਕਟਰੂ ਹੈਗਾ ਉਹਦੇ ਮਗਰ ਕੋਈ?
ਹਾਂ
ਤੇ ਕਟਰੂ ਹੈ ਉਹ, ਹੋਰ ਕੀ ਹੈ?
ਉਹ ਸਾਡਾ ਹੈ।
ਕੱਟਰੂ ਛੱਡਤੀ ਨਹੀਂ
ਤੁਹਾਡਾ ਭੈਣ ਦਾ ਫੁੱਦਾ
ਹਾਂ
ਦਿਓ ਨਾਲ ਦਾ ਯਾਰ, ਆ
ਯਾਰ, ਤੁਸੀਂ ਘਰ ਨੂੰ ਜਾਓ ਯਾਰ।
ਹਾਂ।
ਚੱਲ ਗਏ ਯਾਰ।
ਹਾਂ, ਮਰੀ ਜਾਂਦੇ ਭਕਾਈ। ਕਿੱਥੇ ਚੱਲਿਆ ਕੰਜਰ ਦੇ ਅੱਧੀ ਰਾਤ ਆ? ਕਮਾਲ ਹੀ ਹੋ ਗਈ ਜਮਾਂ।